ਅਸਲ ਦੇ ਵਿੱਚ ਭਾਈ ਸਾਹਿਬ, ਜਿਹੜੇ ਪੀਟੀਸੀ ਚੈਨਲ ਜਿਹੜਾ ਇਹਨਾਂ ਦਾ ਚੱਲਦਾ ਹੈ, ਜਿੱਥੇ ਐਡ ਵਗੈਰਾ ਦਿੰਦੇ ਰਹੇ ਇਲੈਕਸ਼ਨ ਦੇ ਦੌਰਾਨ, ਉਹਦੇ ਵਿੱਚ ਮੇਨ ਸਾਨੂੰ ਇਤਰਾਜ਼ ਸੀ।
ਜੀ,
ਅਸੀਂ ਉਸ ਵੇਲੇ ਵੀ ਨੋਟ ਕਰਦੇ ਰਹੇ ਹਾਂ ਕਿ ਜਿੰਨੇ ਵੀ ਧਾਰਮਿਕ ਚਿੰਨ੍ਹ ਨੇ, ਉਹਨਾਂ ਦਾ ਸ਼ਰੇਆਮ ਇਸਤੇਮਾਲ ਕਰਕੇ ਸਾਡੇ ਖਿਲਾਫ ਇਹ ਪ੍ਰਚਾਰ ਕਰਦੇ ਰਹੇ ਨੇ, ਜਿਹੜਾ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਬੈਨ ਕੀਤਾ ਵੀ ਕਿਸੇ ਵੀ ਪ੍ਰਚਾਰ ਦੇ ਦੌਰਾਨ ਕਿਸੇ ਵੀ ਧਾਰਮਿਕ ਚੀਜ਼ ਦਾ, ਕਿਸੇ ਇੰਸਟੀਚਿਊਸ਼ਨ ਦਾ ਇਹ ਨਾਂ ਪ੍ਰਚਾਰ ਨਹੀਂ ਕਰ ਸਕਦੇ। ਲੇਕਿਨ ਉਹਨਾਂ ਉਹਨਾਂ ਗੱਲਾਂ ਦੀਆਂ ਧੱਜੀਆਂ ਉਡਾ ਕੇ ਰੱਜ ਕੇ ਪ੍ਰਚਾਰ ਕੀਤਾ ਸੀ। ਉਹਨਾਂ ਗੱਲਾਂ ਨੂੰ ਮੁੱਦੇ ਬਣਾ ਕੇ, ਮੁੱਦਾ ਬਣਾ ਕੇ ਤੇ ਕੱਲ ਅਸੀਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਦਾਇਰ ਕੀਤੀ ਔਰ ਸਾਨੂੰ ਆਸ ਹੈ ਕਿ ਹਾਈ ਕੋਰਟ ਤੋਂ ਸਾਨੂੰ ਇਨਸਾਫ ਜ਼ਰੂਰ ਮਿਲੇਗਾ ਐਜ਼ ਪਰ ਲਾਅ।
ਯਾਨੀ ਕਿ ਕਹਿ ਸਕਦੇ ਹਾਂ ਕਿ ਚੈਨਲ ਦਾ ਵੇਰਵਾ ਦਿੰਦੇ ਹੋਏ ਤੁਸੀਂ ਇਹਨਾਂ ਛੇ ਸਾਂਸਦਾਂ ਦੇ ਨਾਮ ਜਿਹੜੇ ਹੈਗੇ ਨੇ ਉਹ ਦਾਇਰ ਕੀਤੇ ਨੇ।
ਅਸੀਂ ਉਹ ਸੀਡੀਆਂ ਵੀ ਮੁਹੱਈਆ ਕਰਾਈਆਂ ਨੇ, ਜਿਹੜੀਆਂ ਜਿਹੜੀਆਂ ਸੀਡੀਆਂ ਜਿਹੜੀਆਂ ਪੀਟੀਸੀ ਚੈਨਲ ਤੇ ਚੱਲਦੀਆਂ ਰਹੀਆਂ ਨੇ, ਉਹਦੀਆਂ ਸੀਡੀਆਂ ਮੁਹੱਈਆ ਕਰਾਈਆਂ ਜੋ ਜੋ ਪ੍ਰਚਾਰ ਕਰਦੇ ਰਹੇ ਨੇ। ਔਰ ਸਾਨੂੰ ਆਸ ਹੈ ਕਿ ਜਿਹੜੀਆਂ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਨੇ, ਜਿਹੜੀਆਂ ਕਿ ਇਹ ਸਾਰੀਆਂ ਚੀਜ਼ਾਂ ਉਸ ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਦੇ ਉਲਟ ਨੇ, ਨੈਚੁਰਲੀ ਆ ਕਿ ਹਾਈ ਕੋਰਟ ਜਿਹੜਾ ਇਹਨਾਂ ਗੱਲਾਂ ਨੂੰ ਨੋਟਿਸ ਵਿੱਚ ਲੈ ਕੇ, ਧਿਆਨ 'ਚ ਲੈ ਕੇ ਜ਼ਰੂਰ ਕਾਰਵਾਈ ਕਰੇਗਾ।
ਜੀ ਗਿੱਲ ਸਾਹਿਬ, ਪ੍ਰਚਾਰ ਤੋਂ ਇਲਾਵਾ ਇੱਕ ਖਰਚੇ ਦੀ ਗੱਲ ਵੀ ਸਾਹਮਣੇ ਆ ਰਹੀ ਹੈ, ਇਸ ਤੋਂ ਇਲਾਵਾ ਵੀ ਕੋਈ ਹੋਰ ਮੁੱਦੇ ਰਹੇ ਨੇ?
ਬਿਲਕੁਲ, ਬਹੁਤ ਸਾਰੇ ਮੁੱਦੇ ਨੇ, ਖਰਚਿਆਂ ਦੇ ਮੁੱਦੇ ਵੀ ਨੇ। ਮੋਦੀ ਸਾਹਿਬ ਦੀ ਰੈਲੀ ਹੋਈ ਸੀ ਔਰ ਉੱਤੇ ਕਰੋੜਾਂ ਰੁਪਏ ਦੇ ਖਰਚ ਕੀਤਾ ਗਿਆ ਸੀ, ਜਿਹੜਾ ਕਿ ਇਹਨਾਂ ਨੇ ਵੱਖ-ਵੱਖ ਜਿਹੜੇ ਸਾਡੇ ਇਹਨਾਂ ਦੇ ਕੈਂਡੀਡੇਟ ਸੀ ਮੈਂਬਰ ਪਾਰਲੀਮੈਂਟ ਵਜੋਂ, ਉਹਨਾਂ ਦੇ ਖਰਚਿਆਂ ਵਿੱਚ ਇਹਨਾਂ ਨੇ ਸ਼ੋਅ ਕਰਨ ਦੀ ਕੋਸ਼ਿਸ਼ ਕੀਤੀ, ਬਟ ਉਹ ਬਹੁਤ ਘੱਟ ਆ, ਜਦੋਂ ਕਿ ਉੱਥੇ ਕਰੋੜਾਂ ਰੁਪਏ ਦਾ ਖਰਚਾ ਹੋਇਆ, ਜਿਹੜਾ ਨੈਚੁਰਲੀ ਆ। ਮੇਰੇ ਖਿਆਲ ਦੇ ਵਿੱਚ ਕੋਈ ਇੰਡੀਪੈਂਡੈਂਟ ਹਾਈ ਕੋਰਟ ਇਨਕੁਆਇਰੀ ਕਰਾਏਗਾ, ਉਹ ਗੱਲ ਸਾਹਮਣੇ ਆ ਜਾਣੀ ਆ ਵੀ ਉਹ ਖਰਚਾ ਜਿਹੜਾ ਬਹੁਤ ਘੱਟ ਸ਼ੋਅ ਕੀਤਾ।
ਜੀ
ਨੈਚੁਰਲੀ ਉਹ ਖਰਚੇ ਦਾ ਹਿਸਾਬ ਦੇਣਾ ਪਏਗਾ।
ਜੀ ਜੀ ਗਿੱਲ ਸਾਹਿਬ, ਜਾਣਕਾਰੀ ਦੇਣ ਦੇ ਲਈ ਤੁਹਾਡਾ ਬਹੁਤ ਧੰਨਵਾਦ। ਸੋ ਇਹ ਸਨ ਹਰਮਿੰਦਰ ਸਿੰਘ ਗਿੱਲ, ਕਾਂਗਰਸ ਦੇ ਨੇਤਾ, ਜਿਨ੍ਹਾਂ ਦਾ ਕਹਿਣਾ ਹੈ ਕਿ ਜ਼ਿਆਦਾ ਖਰਚਾ ਕੀਤਾ ਗਿਆ ਤੇ ਚੋਣ ਪ੍ਰਚਾਰ ਦੇ ਵਿੱਚ ਧਾਰਮਿਕ ਚਿੰਨ੍ਹਾਂ ਦੀ ਵਰਤੋਂ ਕੀਤੀ ਗਈ ਹੈ। ਅਕਾਲੀ ਦਲ ਦੇ ਸਾਂਸਦ ਸ਼ੇਰ ਸਿੰਘ ਘੁਬਾਇਆ ਸਾਡੇ ਨਾਲ ਜੁੜ ਚੁੱਕੇ ਨੇ। ਘੁਬਾਇਆ ਸਾਹਿਬ, ਤੁਹਾਡੇ ਖਿਲਾਫ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਗਈ ਹੈ ਕਿ ਧਾਰਮਿਕ ਚਿੰਨ੍ਹਾਂ ਦੀ ਵਰਤੋਂ ਕੀਤੀ ਗਈ ਹੈ ਚੋਣ ਪ੍ਰਚਾਰ ਦੇ ਦੌਰਾਨ, ਕੀ ਕਹਿਣਾ ਚਾਹੋਗੇ?
ਨਹੀਂ ਜੀ, ਦੇਖੋ, ਅਸੀਂ ਸਾਰੇ ਰੀਜਨ ਜਿਹੜੇ ਹੈਗੇ ਰਿਲੀਜੀਅਸ ਹੈਗੇ, ਉਹਨਾਂ ਦੀ ਕਦਰ ਕਰਦੇ ਹਾਂ, ਰਿਸਪੈਕਟ ਦਿੰਦੇ ਹਾਂ, ਬਟ ਕੋਈ ਅਸੀਂ ਉਹਨਾਂ ਨੂੰ ਕੋਈ ਇਸਤੇਮਾਲ ਕਰੋ, ਗੁਰੂ ਜਿਹੜੇ ਸੰਤ ਮਹਾਂਪੁਰਸ਼ ਹੈਗੇ, ਕਿਸੇ ਦੇ ਹੋ ਹੀ ਨਹੀਂ ਸਕਦਾ ਕਿ ਉਹਨਾਂ ਦੇ ਕੋਈ ਉਹਨਾਂ ਨੂੰ ਆਪਣੇ ਸੇਵਾਵਾਂ ਵਾਸਤੇ use ਕਰੇ, ਕਿਤੇ ਵੀ ਨਹੀਂ ਹੋ ਸਕਦਾ। ਅਸੀਂ ਤਾਂ ਉਹਦੀ ਰਿਸਪੈਕਟ ਕਰਦੇ ਹਾਂ। ਉਹਨਾਂ ਨੇ ਆਪਣੇ ਤੌਰ ਤੇ ਜੇ ਕੋਈ ਸਾਨੂੰ ਵੋਟ ਪਾਈ ਹੈ, ਸਾਡੇ ਨਾਲ ਕੀਤਾ, ਉਹਦੇ ਬਾਰੇ ਤਾਂ ਕੋਈ ਵੀ ਕਿਸੇ ਨੂੰ ਵੋਟ ਪਾ ਸਕਦਾ। ਇਹ ਉਹ ਕਿਸੇ ਨੂੰ ਕੋਈ ਜ਼ਰੂਰਤ, ਕਾਂਗਰਸ ਦਾ ਕੈਂਡੀਡੇਟ ਚੰਗਾ ਲੱਗਦਾ, ਆਮ ਦਾ ਚੰਗਾ ਲੱਗਦਾ, ਕੋਈ ਲੱਗਦਾ, ਉਹਨਾਂ ਨੇ ਉਸੇ ਤਰ੍ਹਾਂ ਵੋਟ ਦਾ ਇਸਤੇਮਾਲ ਕੀਤਾ, ਨਾ ਕਿ ਕੋਈ ਸਾਨੂੰ ਸਪੈਸ਼ਲ ਉਹਨਾਂ ਨੇ ਕ੍ਰੈਡਿਟ ਦਿੱਤਾ ਵੀ ਅਸੀਂ ਚੋਣ ਕਰੀ ਹੈ।
ਜੀ ਜੀ ਘੁਬਾਇਆ ਸਾਹਿਬ ਘੁਬਾਇਆ ਸਾਹਿਬ ਪਟੀਸ਼ਨ ਕਰਤਾ ਦੇ ਵੱਲੋਂ ਹਾਈ ਕੋਰਟ ਦੇ ਵਿੱਚ ਜਦੋਂ ਪਟੀਸ਼ਨ ਪਾਈ ਗਈ ਹੈ ਤਾਂ ਇਹ ਵੇਰਵਾ ਦਿੱਤਾ ਗਿਆ ਹੈ ਕਿ ਕਿਸੇ ਨਿੱਜੀ ਚੈਨਲ ਤੇ ਤੁਹਾਡੇ ਵੱਲੋਂ ਜਿਹੜਾ ਪ੍ਰਚਾਰ ਕਰਵਾਇਆ ਗਿਆ ਚੋਣਾਂ ਦੌਰਾਨ, ਉਹਦੇ ਵਿੱਚ ਧਾਰਮਿਕ ਚਿੰਨ੍ਹਾਂ ਦੀ ਵਰਤੋਂ ਕੀਤੀ ਗਈ ਹੈ।
ਨਹੀਂ ਜੀ, ਐਸਾ ਕੋਈ ਚੋਣ ਪ੍ਰਚਾਰ ਨਹੀਂ ਕੀਤਾ, ਨਾ ਹੀ ਸਾਡੇ ਨਾਲ ਰਿਲੀਜੀਅਨ ਕੋਈ ਆ ਕੇ ਕਿਸੇ ਨੇ ਸਾਡੇ ਤੇ ਕੀਤਾ ਹੈ।
ਜੀ ਜਾਣਕਾਰੀ ਦੇ
ਐਸਾ ਕਿਤੇ ਵੀ ਨਹੀਂ ਹੋਇਆ ਜੀ।
ਜੋ ਇਲੈਕਸ਼ਨ ਲੜੇ, ਫੇਅਰ ਇਲੈਕਸ਼ਨ ਲੜਿਆ, ਪਬਲਿਕ ਦੇ ਵਿੱਚ ਜਾ ਕੇ ਲੋਕਾਂ ਦੇ ਜਿਹੜਾ ਸਤਿਕਾਰ ਉਹਨਾਂ ਨੇ ਸਾਨੂੰ ਦਿੱਤਾ, ਨਾ ਹੀ ਕਿਸੇ ਰਿਲੀਜਨ ਤੇ ਸਪੈਸ਼ਲੀ ਕੋਈ ਵਰਤੋਂ ਕੀਤੀ ਹੈ, ਨਾ ਕਿਸੇ ਨੇ ਇਸ ਤਰ੍ਹਾਂ ਦਾ ਕੋਈ ਪ੍ਰਚਾਰ ਕੀਤਾ।
ਦੂਜੀ ਗੱਲ ਘੁਬਾਇਆ ਸਾਹਿਬ ਕਿ ਜਿਹੜਾ ਚੋਣਾਂ ਦੇ ਦੌਰਾਨ ਖਰਚ ਜ਼ਿਆਦਾ ਕੀਤਾ ਗਿਆ, ਇਲੈਕਸ਼ਨ ਕਮਿਸ਼ਨ ਦੀਆਂ ਹਦਾਇਤਾਂ ਤੋਂ ਜ਼ਿਆਦਾ ਪਾਰਟੀ ਵੱਲੋਂ ਖਰਚ ਕੀਤਾ ਗਿਆ, ਇਹ ਵੀ ਆਰੋਪ ਲਗਾਏ ਜਾ ਰਹੇ ਨੇ।
ਨਹੀਂ, ਅਸੀਂ ਤਾਂ ਸਾਡਾ ਤਾਂ ਇਲੈਕਸ਼ਨ ਕਮਿਸ਼ਨ ਦਾ ਸੱਤਰ ਲੱਖ ਸੀ, ਚੁਤਾਲੀ ਲੱਖ ਰੁਪਇਆ ਜਿਹੜਾ ਉਹ ਖਰਚ ਕੀਤਾ, ਉਸ ਤੋਂ ਬਾਅਦ ਖਰਚ ਕੀਤਾ ਨਹੀਂ।